ਅਮਰਿੰਦਰ ਸਿੰਘ ਜੀ ਰਾਜਾ ਵੜਿੰਗ ਦੇ ਸੱਦੇ ਤੇ ਇਕੱਠੇ ਹੋਏ ਬਲਾਕ ਦੇ ਸਾਰੇ ਮੈਂਬਰ, ਬਲਾਕ ਪ੍ਰਧਾਨ ਸਰਬਜੀਤ ਸਿੰਘ ਜੀਤੀ, ਸੁਰਿੰਦਰ ਸਿੰਘ ਰਾਮਗੜ੍ਹ, ਹਰਬੰਸ ਸਿੰਘ ਪੰਧੇਰ, ਚਰਨਜੀਤ ਸਿੰਘ ਚੰਨੀ, ਬੜਲਾ ਤੋਂ ਨੇ ਡਾਕਟਰ ਸਾਹਿਬ, ਸਾਰੇ ਸੀਨੀਅਰ ਬੈਠੇ ਨੇ, ਸਾਡੇ ਜ਼ਿਲ੍ਹੇ ਦੇ ਮਹਿਲਾ ਪ੍ਰਧਾਨ ਪ੍ਰਵੀਨ ਰਾਣਾ ਜੀ, ਪੂਨਮ ਜੀ ਸਕੱਤਰ ਨੇ Punjab ਤੋਂ, ਜਿੰਨੇ ਵੀ ਇੱਥੇ ਇਸ ਧਰਨੇ ਦੇ ਵਿੱਚ ਆਏ ਨੇ, ਸਾਰਿਆਂ ਨੂੰ ਦੋਵੇਂ ਹੱਥ ਜੋੜ ਕੇ ਫਤਿਹ ਬੁਲਾਉਂਦੀ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ Punjab ਦੀ ਇਹ ਕਿਸਮਤ ਹੈ ਕਿ ਸਾਨੂੰ ਬਾਰ-ਬਾਰ ਘੋਲ ਕਰਨੇ ਪੈਂਦੇ ਨੇ, ਆਪਣੇ ਵਾਸਤੇ ਲੜਨਾ ਪੈਂਦਾ ਹੈ। ਇਹ ਸਾਡੇ ਖੂਨ ਦੇ ਵਿੱਚ ਹੈ, ਪੰਜਾਬੀਆਂ ਦੇ ਵਿੱਚ। ਅੱਜ ਜਿਹੜਾ ਇਹ ਧਰਨਾ ਲਾਇਆ ਹੈ, Punjab ਦੇ ਵਿੱਚ ਇਸ ਸਮੇਂ ਜੋ ਅਰਾਜਕਤਾ ਦਾ ਮਾਹੌਲ ਪੈਦਾ ਹੋਇਆ ਹੋਇਆ ਹੈ, ਕਿਉਂਕਿ Bhagwant Mann ਸਰਕਾਰ ਦੀ ਅਗਵਾਈ ਦੇ ਵਿੱਚ ਦਿਨ ਦਿਹਾੜੇ ਰੋਜ਼ ਕਤਲ ਹੋ ਰਹੇ ਨੇ, ਗੋਲੀਆਂ ਚੱਲ ਰਹੀਆਂ ਨੇ, ਗੈਂਗਸਟਰ ਨੇ ਜਿਹੜੇ ਚੋਰ ਨੇ, ਗੁੰਡੇ ਨੇ, ਉਹਨਾਂ ਦੇ ਹੌਸਲੇ ਇੰਨੇ ਬੁਲੰਦ ਹੋਏ ਹੋਏ ਨੇ ਜਿਵੇਂ ਉਹਨਾਂ ਦੀ ਪਿੱਠ ਤੇ ਸਰਕਾਰ ਦਾ ਥਾਪੜਾ ਹੋਵੇ ਵੀ ਤੁਸੀਂ ਕਰੋ, ਅਸੀਂ ਤੁਹਾਡੇ ਨਾਲ ਹੈ। ਐਦਾਂ ਦੀ ਸਥਿਤੀ Punjab ਦੇ ਵਿੱਚ ਪੈਦਾ ਹੋਈ ਹੋਈ ਹੈ। ਆਮ ਲੋਕ ਘਰਾਂ ਤੋਂ ਬਾਹਰ ਨਿਕਲਣ ਤੋਂ ਡਰ ਰਹੇ ਨੇ, ਘਰਾਂ ਦੇ ਵਿੱਚ ਵੜ ਵੜ ਕੇ ਵੀ ਔਰਤਾਂ ਦੀਆਂ ਚੈਨੀਆਂ, ਵਾਲੀਆਂ, ਹੋਰ ਜਿਹੜਾ ਕੀਮਤੀ ਸਮਾਨ ਹੈ, ਸ਼ਰੇਆਮ ਲੁੱਟਾਂ ਖੋਹਾਂ ਹੋ ਰਹੀਆਂ ਨੇ ਤੇ Punjab ਸਰਕਾਰ ਚੁਟਕਲੇ ਤੇ ਕਿੱਕਲੀ ਪਾਉਂਦੀ ਫਿਰ ਰਹੀ ਹੈ। ਉਹ Bhagwant Mann ਜਿਹੜਾ ਅੱਜ ਤੱਕ ਅਕਾਲੀਆਂ ਨੂੰ ਜਾਂ ਪਿਛਲੀਆਂ ਸਰਕਾਰਾਂ ਨੂੰ ਬੋਲ ਬੋਲ ਕੇ, ਚੁਟਕਲੇ ਕਰ ਕਰਕੇ ਲੋਕਾਂ ਨੂੰ ਇਹ ਕਹਿ ਕੇ ਕਿ ਕਿ ਤੁਹਾਡਾ ਫਰਜ਼ ਹੈ ਸਰਕਾਰ ਨੂੰ ਸਵਾਲ ਪੁੱਛੋ, ਐਦਾਂ Bhagwant Mann ਮੁੱਖ ਮੰਤਰੀ ਬਣਿਆ ਸੀ ਤੇ ਲੋਕਾਂ ਨੂੰ ਸੁਪਨੇ ਦਿਖਾਏ ਸੀ ਇਹਨਾਂ ਨੇ ਕਿ ਸਾਡੇ ਆਏ ਤੇ ਤਾਂ Punjab ਰੰਗਲਾ ਬਣ ਜੂਗਾ। ਅੱਜ ਬੜਾ ਦੁੱਖ ਹੁੰਦਾ ਹੈ ਕਿ ਜੋ Punjab ਦੀ ਹਾਲਤ ਹੋਈ ਹੋਈ ਹੈ, ਸਾਡੇ Punjab ਦਾ ਕੀ ਹਾਲ ਕਰਤਾ ਇਹਨਾਂ ਨੇ। ਆਪਣੀ ਫੋਕੀ ਸ਼ੋਹਰਤ ਦੇ ਲਈ ਲੱਖਾਂ ਜਿਹੜਾ ਬਜਟ ਇਹ ਇਹ ਲੈ ਰਹੇ ਸੀ ਇਹ ਮੋਦੀ ਸਰਕਾਰ ਤੋਂ, ਉਸ ਨੂੰ ਹੋਰ ਕਿਹਾ ਵੀ ਸਾਨੂੰ ਸੌ ਕਰੋੜ ਹੋਰ ਵਧਾ ਦਿਓ। Punjab ਦੇ ਉੱਤੇ ਜਿਹੜਾ ਪਿਛਲੇ ਦਹਾਕਿਆਂ ਦੇ ਵਿੱਚ, ਕਈ ਦਹਾਕਿਆਂ ਦੇ ਵਿੱਚ ਜਿਹੜਾ ਕਰਜ਼ਾ ਚੜਿਆ ਸੀ, ਓਨਾ ਕਰਜ਼ਾ ਇਹਨਾਂ ਨੇ ਇਸ ਢਾਈ ਸਾਲ ਦੇ ਵਿੱਚ ਚੜਾਤਾ ਤੇ ਜਿੰਨਾ ਢਾਈ ਸਾਲ ਰਹਿ ਗਿਆ, ਮੈਨੂੰ ਲੱਗਦਾ ਇਹ ਪੰਜ ਸੌ ਕਰੋੜ ਤੋਂ ਉੱਪਰ ਸਾਡੇ ਉੱਪਰ ਕਰਜ਼ਾ ਪਹੁੰਚ ਜਾਣਾ। ਇਹ ਸਾਡੇ ਅੱਜ Punjab ਦੀ ਹਾਲਤ ਹੋਈ ਹੋਈ ਹੈ। ਤਾਂ ਅੱਜ ਧਰਨਾ ਲਾਉਣ ਦਾ ਮਤਲਬ ਇਹ ਹੈ ਕਿ ਇਹਨਾਂ ਨੂੰ ਦੱਸਿਆ ਜਾਵੇ ਕਿ Punjab ਦੇ ਲੋਕ ਨੇ ਜਿਹੜੇ ਉਹ ਲੜਨਾ ਜਾਣਦੇ ਨੇ, ਕਾਂਗਰਸ ਪਾਰਟੀ ਦੇ ਜਿੰਨੇ ਸਿਪਾਹੀ ਨੇ ਉਹ Punjab ਦੇ ਲਈ ਲੜਨਾ ਜਾਣਦੇ ਨੇ। ਅਸੀਂ ਇਹਨਾਂ ਦੀ ਇਹ ਬਰਦਾਸ਼ਤ ਨਹੀਂ ਕਰਦੇ ਹੈਗੇ ਜਿਹੜੀ ਗੁੰਡਾਗਰਦੀ ਹੈ। ਇਹਨਾਂ ਨੇ ਮੀਡੀਆ ਨੂੰ ਵੀ ਖਰੀਦਿਆ ਹੋਇਆ ਹੈ, ਮੀਡੀਆ ਇਹਨਾਂ ਦਾ ਮਾਊਥ ਪੀਸ ਬਣ ਕੇ ਇਹਨਾਂ ਦੀਆਂ ਗੱਲਾਂ ਕਰ ਰਿਹਾ ਤੇ ਸਾਰਾ ਦਿਨ ਮੀਡੀਆ ਦੇ ਉੱਤੇ, ਫੇਸਬੁੱਕ ਦੇ ਉੱਤੇ ਇਹਨਾਂ ਦੇ ਸੋਹਲੇ ਗਾਉਂਦਾ ਮੀਡੀਆ, ਜਿਹੜਾ ਇਹਨਾਂ ਦਾ ਵਿਕਾਊ ਮੀਡੀਆ ਹੈ, ਉਹ ਤੁਸੀਂ ਜਾਣਦੇ ਹੋ ਕਿ ਕਿਹੜਾ ਕਿਹੜਾ ਹੈ। ਤੇ ਜਿਹੜੇ ਨਿਸਵਾਰਥ ਪੱਤਰਕਾਰ, ਛੋਟੇ ਪੱਤਰਕਾਰ ਆਪਣਾ ਨਿੱਜੀ ਚੈਨਲ ਚਲਾਉਂਦੇ ਨੇ, ਉਹਨਾਂ ਦੀਆਂ ਆਵਾਜ਼ਾਂ ਬੰਦ ਕੀਤੀਆਂ ਜਾਂਦੀਆਂ ਨੇ।
ਕੱਲ Punjab ਦੇ ਸਿਆਸੀ ਵਿਸ਼ਲੇਸ਼ਕ ਮਾਲਵਿੰਦਰ ਸਿੰਘ ਮਾਲੀ, ਤੁਸੀਂ ਜਾਣਦੇ ਹੋਵੋਗੇ ਉਹਨਾਂ ਸਾਰਿਆਂ ਨੂੰ, Punjab ਸਰਕਾਰ ਦੇ ਉੱਤੇ ਉਹ ਬਹੁਤ ਕਟਾਕਸ਼ ਕਰਦੇ ਨੇ। ਕੱਲਾ ਇਸ ਸਰਕਾਰ ਤੇ ਨਹੀਂ, ਅੱਜ ਤੱਕ ਜਿੰਨੀਆਂ ਵੀ ਸਰਕਾਰਾਂ ਆਈਆਂ ਨੇ ਉਹ ਸਵਾਲ ਕਰਦੇ ਰਹੇ ਨੇ ਤੇ ਉਹਨਾਂ ਨੇ ਜੋ Punjab ਦੇ ਇੱਕ ਇੱਕ ਮੁੱਦੇ ਦੇ ਉੱਤੇ ਆਪਣਾ ਸਹੀ ਵਿਸ਼ਲੇਸ਼ਣ ਰੱਖਦੇ ਨੇ। ਇਸ ਸਰਕਾਰ ਨੂੰ ਵੀ ਉਹਨਾਂ ਨੇ ਹਰ ਮੁੱਦੇ ਦੇ ਉੱਤੇ ਘੇਰਿਆ ਜੋ ਘੇਰਨਾ ਬਣਦਾ ਸੀ। ਤੇ ਹੁਣ ਉਹਨਾਂ ਨੇ ਕੱਲ ਕੋਈ ਪੋਸਟ ਫੇਸਬੁੱਕ ਦੇ ਉੱਤੇ ਪਾਈ, YouTube ਦੇ ਉੱਤੇ ਪਾਈ, I T section ਦੇ ਉੱਤੇ ਕੋਈ ਪਰਚਾ ਕਰਕੇ ਉਹਨਾਂ ਨੂੰ ਐਮਰਜੈਂਸੀ ਦੇ ਜਿਵੇਂ ਹਾਲਾਤ ਹੋਣ ਬੋਲਤੀ ਬੰਦ ਕਰਨ ਵਾਸਤੇ ਕੱਲ ਸੀ ਆਈ ਏ ਮੋਹਾਲੀ ਦੀ ਸਟਾਫ ਪਟਿਆਲਿਓਂ ਚੱਕ ਕੇ ਲੈ ਗਈ ਕੱਲ ਸਾਢੇ ਅੱਠ ਵਜੇ ਰਾਤ ਨੂੰ। ਇਹ ਦੇਖੋ ਕਿਵੇਂ ਸੰਘੀ ਕੁੱਟੀ ਜਾ ਰਹੀ ਹੈ ਉਹਨਾਂ ਲੋਕਾਂ ਦੀ ਜਿਹੜੇ ਲੋਕ ਸਰਕਾਰ ਦੇ ਖਿਲਾਫ ਆਵਾਜ਼ ਉਠਾ ਰਹੇ ਨੇ। ਅਸੀਂ ਇਹ ਦੱਸਣਾ ਚਾਹੁੰਦੇ ਹਾਂ ਕਿ ਅਸੀਂ ਡਰਨ ਵਾਲੇ ਨਹੀਂ, ਇਹ ਲੋਕਾਂ ਦੀ ਆਵਾਜ਼ ਨੂੰ ਡਰਾ ਨਹੀਂ ਸਕਦੇ। ਜਿੰਨਾ ਇਹ ਲੋਕਾਂ ਦੀ ਆਵਾਜ਼ ਨੂੰ ਦੱਬਣ ਦੀ ਕੋਸ਼ਿਸ਼ ਕਰਨਗੇ, ਓਨੀ ਲੋਕ ਆਵਾਜ਼ ਹੋਰ ਉੱਚੀ ਹੁੰਦੀ ਜਾਏਗੀ। ਤੇ Bhagwant Mann ਦੀ ਜਿਸ ਤਰ੍ਹਾਂ ਦੇ ਇਸ ਸਮੇਂ ਹਾਲਾਤ ਨੇ, ਇਹਨਾਂ ਦੇ ਚਾਲੀ ਪੰਜਾਹ ਜਿਹੜੇ ਵਿਧਾਇਕ ਨੇ ਉਹ ਬਾਗੀ ਹੋਏ ਹੋਏ ਨੇ। ਇਹ ਵੀ ਸੂਚਨਾ ਮਿਲ ਰਹੀ ਹੈ ਕਿ ਸ਼ਾਇਦ ਛੇਤੀ ਇਹਨਾਂ ਦੀ ਸਰਕਾਰ ਟੁੱਟ ਜਾਵੇ, ਕਿਉਂਕਿ ਕੰਮ ਕੋਈ ਕਰਨਾ ਨਹੀਂ ਆਉਂਦਾ, ਸਿਰਫ ਚੁਟਕਲੀਆਂ ਤੇ ਕਿੱਕਲੀਆਂ ਪਾਉਣੀਆਂ ਆਉਂਦੀਆਂ ਨੇ। ਇਹ Punjab ਦੇ ਇਸ ਸਮੇਂ ਹਾਲਾਤ ਹੋਏ ਹੋਏ ਨੇ। ਤੁਹਾਨੂੰ ਸਾਰਿਆਂ ਨੂੰ ਇੱਥੇ ਪਹੁੰਚ ਕੇ ਜਿਹੜਾ ਤੁਸੀਂ ਇਹ ਆਪਣਾ ਏਕਤਾ ਪ੍ਰਦਰਸ਼ਨ ਤੇ ਸਰਕਾਰ ਦੇ ਖਿਲਾਫ ਇਹ ਜੋ ਨਾਰੇ ਲਗਾਏ ਨੇ, ਉਹਦੇ ਵਿੱਚ ਮੈਂ ਤੁਹਾਨੂੰ ਸਾਰਿਆਂ ਨੂੰ ਧੰਨਵਾਦ ਕਰਦੀ ਹਾਂ ਤੇ ਮੈਂ ਬੇਨਤੀ ਕਰਦੀ ਹਾਂ ਇੱਕ ਵਾਰ ਫੇਰ Punjab ਸਰਕਾਰ ਦੀ ਆਪਾਂ ਨਾਰੇ ਲਾ ਕੇ ਆਵਾਜ਼ ਸਾਡੀ ਪਾਰਟੀ ਦੀ ਬੁਲੰਦ ਕਰੀਏ ਤੇ ਇਹਨਾਂ ਦੇ ਉੱਤੇ ਆਪਣਾ ਹੱਕ ਜਿਹੜਾ ਹੈਗਾ ਸਾਡੇ ਉਹ ਮੰਗੀਏ। Punjab ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਝਾੜੂ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। Bhagwant Mann ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। Bhagwant Mann ਹਾਏ ਹਾਏ, ਹਾਏ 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 ਹਾਏ। Bhagwant Mann ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਾਂਗਰਸ ਪਾਰਟੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਕਾਂਗਰਸ ਪਾਰਟੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।